ਹਜੇ ਸੁੱਤੀ ਤੇ ਇਹਨੂੰ ਕੋਈ ਹੈ ਨਹੀਂ ਉੱਗ ਸੁੱਗ। ਕਿਹੜੀ ਉਹ ਭਾਈ, ਤੈਨੂੰ ਵਧਾਈਆਂ, ਭੋਲੀ ਆ ਗਈ ਚਮਕੌਰ।
ਕੁੰਡਾ ਖੋਲ ਦੋ।
ਵਧਾਈਆਂ ਤਾਂ ਦੇ ਦੇ।
ਤੂੰ ਵੀ ਬਸ ਭਾਈ, ਮਹਾਰਾਜ ਤੁਹਾਨੂੰ ਵੀ ਵਧਾਵੇ।
ਖੜੀ ਹੋ ਜਾ, ਖੜੀ ਹੋ ਜਾ, ਆ ਜਾ। ਆ ਗਏ, ਖੁਸ਼ ਹੋਵੋਗੇ ਜੀ। ਤੇ ਪਹੁੰਚ ਗਈ ਜੀ ਸਾਡੀ ਭੈਣ ਤੇ ਭਾਣਜੀ ਕਿਰਨਾ। ਤੇ ਤਕਰੀਬਨ ਟਾਈਮ ਵੱਜ ਗਿਆ ਜੀ ਪੂਰੇ 4 ਸਵੇਰ ਦੇ। ਤੇ ਬਾਹਰ ਜਿਹੜਾ ਮੌਸਮ ਆ ਜੀ, ਮੀਂਹ ਪੈ ਰਿਹਾ ਹੈ। ਤੇ ਮੀਂਹ ਕਿੰਨਾ ਕੁ ਆ, ਇਹ ਦੇਖਦੇ ਆਪਾਂ ਹੁਣ।
ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ। ਤੇ ਭੈਣ ਹੋਣੀ ਪਹੁੰਚ ਗਏ, ਮੈਂ ਲੈ ਕੇ ਚੱਲੀ ਤੇਲ, ਮੀਂਹ ਪੈਂਦਾ ਥੋੜ੍ਹਾ ਥੋੜ੍ਹਾ।
ਨਹੀਂ, ਹੈ ਨਹੀਂ। ਨਹੀਂ, ਮੈਂ ਕਹਿੰਦਾ ਓਸ ਗਿਰੀ ਹੋਈ ਆ ਇਹ। ਹਾਂ, ਟਿਪ ਟਿਪ ਪੈ ਰਿਹਾ ਨਾ ਮੀਂਹ, ਮਾੜਾ ਮਾੜਾ ਡਿੱਗ ਰਿਹਾ ਉੱਪਰ ਤੇ ਮੀਂਹ ਥੋੜ੍ਹਾ ਥੋੜ੍ਹਾ, ਤੇ ਉਹਦੇ ਕਰਕੇ ਜਿਹੜਾ ਗਿੱਲ ਬਣਾ ਹੋਇਆ ਹੋਇਆ। ਤੇ ਹੁਣ ਸਭ ਨੂੰ ਵੇਟਾਂ ਹੀ ਤੁਹਾਨੂੰ ਕਦੋਂ ਆਊਗੀ। ਪਹੁੰਚ ਗਈ ਆ ਗੱਡੀ ਤੇ ਉਹ ਬੱਲੇ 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 ਬੱਲੇ, ਅੰਦਰੇ ਸਮਾਨ ਪਿਆ ਜੀ ਇਹਨਾਂ ਦਾ। ਤੇ ਲਓ, ਚਰਨਜੀਤ ਨੇ ਚੋ ਦਿੱਤਾ ਤੇਲ। ਤੇ ਲੈ ਆ ਗਏ ਆ ਜੀ। ਆ ਗਏ, ਆ ਗਏ, ਆ ਗਏ। ਸ਼ਾਇਦ ਹੋ ਸਕਦਾ।
ਧੁੰਦ ਕਰਕੇ ਹੋ ਗਈ।
ਅੱਛਾ, ਅੱਛਾ, ਠੀਕ ਆ, ਠੀਕ ਆ। ਕੋਲ ਤਾਂ ਹੋ ਜੋ ਤੁਸੀਂ।
ਸਤਿ ਸ੍ਰੀ ਅਕਾਲ ਜੀ।
ਨਾ ਬਈ, ਕਿਵੇਂ ਰਿਹਾ ਟੂਰ?
ਵਧੀਆ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ, ਬੜਾ ਬਿੱਲਾ ਮੇਰਾ।
ਸਤਿ ਸ਼੍ਰੀ ਅਕਾਲ ਪੁੱਤ। ਠੀਕ ਆ?
ਸਤਿ ਸ੍ਰੀ ਅਕਾਲ, ਕੀ ਹਾਲ ਹੈ? ਵਧੀਆ, ਵਧੀਆ।
ਹਾਂ, ਹਾਂ। ਟੂਰ ਕਿਵੇਂ ਰਿਹਾ?
ਵਧੀਆ।
ਅੰਦਰ ਨੂੰ ਹੋ ਜਾਓ, ਉਹ ਗਿਰਦੀ ਉੱਪਰ ਓਸ, ਇਹ ਖਰਾਬ ਨਾ ਕਰੇ ਤੁਹਾਨੂੰ। ਤੁਸੀਂ ਉਹ ਬੈਗ ਧਰਾ ਦਿਓ ਮਾੜੇ ਜਿਹੇ ਪਹਿਲਾਂ। ਆ ਲਓ ਫੜੋ ਤੁਸੀਂ, ਮੈਂ ਚਾਹ ਧਰ ਦੂੰਗੀ ਬਣੀ।
ਇੱਥੇ ਰੱਖ ਲਓ, ਨਹੀਂ ਉਹ ਦੂਆ ਉਤਾਰ ਲਓ।
ਲੈ ਬਈ। ਨਾ ਬਈ।
ਘੱਟ ਹੀ 200 ਰੁਪਏ।
ਕਾਹਤੇ ਜੀ?
200 ਘੱਟ। ਟੋਲ ਵਾਲਾ ਜੀ।
ਹਾਂ।
ਕੋਈ ਨਾ ਪੁੱਤਰਾ, ਫੜ।
ਠੀਕ ਹੈ ਜੀ, ਖੁਸ਼ ਆ?
ਪਹਿਲਾਂ ਦੱਸਤਾ ਸੀਗਾ।
ਚਲੋ ਕੋਈ ਨਹੀਂ, ਹੁਣ ਖੁਸ਼ ਆ ਜੀ ਤੁਸੀਂ?
ਹਾਂਜੀ, ਹਾਂਜੀ।
ਹੁਣ ਚਾਹ ਚੂਹ ਪੀਣੀ ਹੋ ਨਹੀਂ?
ਨਹੀਂ ਵੀਰ, ਧੰਨਵਾਦ।
ਹਾਂ।
ਪੈਸੇ?
ਹਾਂਜੀ, ਹਾਂਜੀ।
ਅੱਛਾ। ਚਲ ਹੁਣ ਜਿੱਦਣ ਫੇਰ ਨਾ ਜਾਣਾ ਹੋਊਗਾ, ਤੈਨੂੰ ਮੈਂ ਕਹੂੰਗਾ।
ਚਲੋ ਜੀ, ਧੰਨਵਾਦ।
ਚਲੋ, ਧੰਨਵਾਦ। ਭੈਣ ਨੇ ਖੁਸ਼ ਹੋ ਕੇ ਤੁਹਾਨੂੰ ਦਿੱਤੇ, ਕਹਿੰਦੀ ਵੀਰ ਨੇ ਗੱਡੀ ਬੜੀ ਸੋਹਣੀ ਚਲਾਈ ਆ।
ਠੀਕ ਹੈ ਜੀ।
ਠੀਕ ਹੈ ਜੀ।
ਜਿਉਂਦਾ ਰਹੋ, ਮਹਾਰਾਜ ਤੈਨੂੰ ਰਾਜੀ ਰੱਖੇ।
ਲਓ ਜੀ।
ਨਾਲ ਗੇਟ।
ਚਰਨਜੀਤ ਹੈਗੀ, ਚਰਨਜੀਤ ਨੇ ਲਾ ਦੇਣਾ। ਇੱਥੇ ਉਰੀ ਲਿਆਵਾਂ, ਪੁੱਛ ਲੈ। ਕਿਆ ਉਰੀ ਲਿਆਵਾਂ ਕਿ ਉੱਥੇ ਆਉਂਗੇ? ਉਰੀ ਲਿਆ, ਮੈਂ ਤੈਨੂੰ ਤਾਂ ਹੀ ਕਹਿੰਦਾ ਤਾਂ ਇੱਕ ਵਾਰ। ਹਾਂ, ਚੱਲ।
ਦੇਖ ਦੇਖ ਕੀ ਕਰਨਾ ਇੰਨੀ ਐਕਸਾਈਟਮੈਂਟ ਸਾਡੀ ਨਹੀਂ ਹੈਗੀ, ਅਸੀਂ ਪੁਰਾਣੇ ਹੋ ਗਏ।
ਅਸੀਂ ਪੁਰਾਣੇ ਹੋ ਗਏ, ਅਸੀਂ ਪੁਰਾਣੇ ਹੋ ਗਏ, ਪਰ ਜਿਹੜਾ ਪਿਆਰ ਆ ਨਾ, ਉਹ ਪੁਰਾਣਾ ਨਹੀਂ ਹੁੰਦਾ। ਠੀਕ ਆ।
ਪੁਰਾਣਾ ਹੁੰਦਾ ਗੱਲ ਕਰਦੀ ਨਾ ਵੀ ਸਾਡੀ ਹੁਣ ਇਹਦੀ ਵੈਲਿਊ ਨਹੀਂ।
ਨਾ, ਨਾ, ਤੈਨੂੰ ਖਾਸ ਮਹਿਮਾਨ ਸਾਡਾ ਜਿਹੜਾ ਪਿਆ ਹਲੇ।
ਖਾਸ ਮਹਿਮਾਨ ਦੀ ਗੱਲ।
ਲੈ ਭਾਈ, ਖਾਸ ਮਹਿਮਾਨ, ਇਹ ਖਾਸ ਮਹਿਮਾਨ ਦੀ ਵੈਲਿਊ ਆ।
ਹੁਣ ਤਾਂ ਇਹ
ਹਾਂ, ਸੁੱਤਾ ਪਿਆ ਜੀ।
ਬਸ ਤਿਆਰੀ ਲੁੱਟਣ ਦੀ ਵੀ ਐ ਦੇਖ ਲਓ।
ਫਿਰ ਜੀ ਪੇ ਲੈ ਆਂਦਾ।
ਹੁਣੇ ਵੀ ਆ ਜੀ, ਇਹ ਅੰਦਰ ਨੂੰ ਦੇਖੀ ਜਾਂਦਾ, ਨੀਂਦ ਵੀ ਆਉਂਦਾ ਅੰਗਦ।
ਪੈ ਜਾਂਦਾ, ਉਹ ਫਿਰ ਰੋਣਾ ਇਹਨੇ ਕੱਚੀ ਨੀਂਦ।
ਚੱਕ ਲੋ, ਉਹੀ ਕਰੀ ਜਾਂਦੇ ਆ, ਕੱਚੀ ਨੀਂਦ ਨੂੰ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਇਹਨੂੰ।
ਨਹੀਂ ਨਹੀਂ, ਠੰਡ ਦੇਖੀ ਕਿੰਨੀ ਆ ਮਨੀ ਉਹ।
ਉਧਰ ਲੈ ਕੇ ਜਾਣਾ ਤੁਹਾਡੇ ਵੱਲ ਨੂੰ ਐ, ਉਧਰ ਲੈ ਕੇ ਜਾਣਾ।
ਚਾਹ ਪੀ ਲੈਂਦੇ।
ਉਧਰ ਹੀ ਲੈ ਕੇ ਜਾਣਾ ਇਹਨੂੰ, ਫੇਰ ਇਕੱਲਾ ਬੈਠੂਗਾ ਇੱਥੇ, ਤਾਂ ਕਹਿੰਦੇ ਵੀ ਰੋਣ ਨਾ ਪਵੇ ਉਰੇ।
ਆਹ ਟੋਪੀ ਲੈ ਲਓ ਇੰਦਰ ਵਿੱਚ ਨਾ।
ਨਹੀਂ, ਉਹ ਨਿੱਘ ਚ ਪਿਆ ਹੈ, ਉੱਥੇ ਹੁਣ ਤੁਸੀਂ ਕਿੱਥੇ ਬਿਠਾਓਗੇ?
ਬੀਬੀ ਵਾਲੇ ਘੂਜੜੇ ਚ ਵਾੜਦਾ।
ਉੱਥੇ ਬੀਬੀ ਨਾਲ ਦੇਖੀ ਜਾਊਗੀ ਜਾਂ ਉੱਠੂਗਾ।
ਚਲੋ ਜੀ।
ਇਹ ਅੰਗਦ ਆ ਦੇਖੀ ਕੋਲ
ਓਏ ਭੂਈ ਨੂੰ ਫੜਾ ਦੇ, ਭੂਈ ਨੂੰ।
ਆ ਕਰਦੇ ਹਾਂ।
ਲੈ ਭਾਈ ਰੋਜ਼।
ਚਲੋ
ਇਹ ਪਿੱਠ ਨੰਗੀ ਹੋਈ ਪਈ ਹੈ।
ਆ ਲਿਓ, ਆ ਲਿਓ।
ਆ ਦੇ ਦੋ।
ਇਹ ਚੱਕ ਭਾਈ।
ਹਲੇ ਕੇਰਲਾ ਤੇ ਦੇਖਣਾ।
ਹਾਲੇ ਕਿਰਨਾਂ ਨੇ ਦੇਖਣਾ ਹੈ।
ਐ ਖਾਸੇ ਨੰਨੇ ਮੁੰਨੇ ਦੇ।
ਤੂੰ ਸੋ ਜਾਂਦੇ।
ਇਹਦੀ ਟੋਪੀ ਪਿੱਛੇ ਨੂੰ ਪਈ।
ਆ ਗਿਆ ਅੰਦਰ ਦੇਖ ਲਓ।
ਛੋਲੇ ਭਟੂਰੇ ਖਾਤੇ ਤੇ ਜੀ।
ਵਧੀਆ ਗੱਲ ਆ, ਵਧੀਆ, ਉਹ ਵਧੀਆ ਗੱਲ ਆ। ਹਾਂ ਠੀਕ ਹੈ, ਮੈਂ ਦੇਖਾਂ। ਸੁੱਤਾ ਪਿਆ, ਉੱਠਦਾ ਨਹੀਂ। ਹਾਂ, ਹੁਣ ਉੱਠਿਆ।
ਦੀਦੀ, ਤੇਰਾ ਭਾਈ ਆ ਗਿਆ।
ਦੀਦੀ ਕਿੱਥੇ?
ਕਿਹੜਾ ਹੁਣ?
ਉਹ ਤੇਰਾ ਅੰਗਦ ਆ ਗਿਆ, ਅੰਗਦ ਆ ਗਿਆ।
ਕਿਹਦੀ?
ਮੂੰਹ ਦੇਖੋ, ਆਏ ਕਰ ਲੈਂਦਾ।
ਲੱਗ ਗਿਆ ਰੋਣ।
ਉੱਪਰ ਕਰਦਾ ਨਾ
ਵਿਚਾਰੇ ਨੂੰ। ਹਾਂ।
ਚਾਰ।
ਦੀਦੀ ਕਿੱਥੇ?
ਉਹ ਸਾਹਮਣੇ ਦਿਖਦਾ ਪੇਟੀਆਂ ਕੇ ਆਏ।
ਇਹ ਦੇਖਦਾ ਵੀ ਹੈ ਆ ਵੀ ਬੰਦੇ ਨਵੇਂ ਨਵੇਂ ਕੌਣ ਆਏ ਆ। ਇਹ ਨਵੇਂ ਬੰਦੇ ਦੇਖਦਾ ਵੀ ਕੌਣ ਆ। ਇਹ ਹਾਲੇ ਨਵਾਂ ਬੰਦਾ ਨੀਂਦ ਵਿੱਚ ਆ, ਤੈਨੂੰ ਬਾਅਦ ਚ ਦੇਖੂਗਾ।
ਕੱਲ ਨੂੰ ਦੇਖੂਗਾ।
ਕਹਿੰਦਾ ਤੂੰ ਚੱਕ ਤੈਨੂੰ ਤੇ।
ਹਾਂ, ਇਹਨੂੰ ਕਹਿੰਦਾ ਇਹ। ਮੈਨੂੰ ਤਾਂ ਨਾ ਭਾਈ, ਬਾਲ ਦੇਖ ਲਾ ਬਾਲ।
ਬਸ ਓ।
ਹੁਣ ਉਪਰਾ ਕਰਦਾ ਹਲੇ।
ਅਸਲ ਚ ਠਾਲਣਾ ਨਹੀਂ ਤਾਂ ਵਿਚਾਰਾ।
ਹਾਂ।
ਨਹੀਂ, ਉਪਰਾ ਕਰਦਾ ਹਲੇ।
ਬਸ ਬਸ, ਉਹ ਤੇ ਬਿੱਲੀ ਆ ਗਈ, ਬਿੱਲੀ ਆ ਗਈ, ਬਿੱਲੀ, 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 ਖੜ ਜਾ ਫੇ, ਤੈਨੂੰ ਮਾਰ ਦੇਣਾ ਤੈਨੂੰ ਅਸੀਂ।
ਇਹ ਕੀ ਫਰ ਗਿਆ, ਦੇਖ ਲਿਆ ਹਲੇ।
ਕਿਰਨਾ ਦੀ ਪਰ ਗਿਆ ਲੱਗਦਾ ਜੱਫੀ।
ਕਿਹਨਾਂ ਦੀਦੀ ਪਰ?
ਸਾਨੂੰ ਜੱਫੀ ਪਰ ਲੱਗਦਾ।
ਮੈਨੂੰ ਵੀ ਜੱਫੀ ਵੀਰੇ ਤੇ ਲੱਗਦਾ, ਪਰ ਆਏ ਨਹੀਂ ਪਤਾ ਦੋਨਾਂ ਚ ਕੌਣ ਆ।
ਹਾਂ।
ਦੋਨਾਂ ਚ ਕੌਣ ਆ?
ਰਜਾਈ ਦੱਬਦਾ ਇਹਦੀ, ਠੰਡ ਨਾ ਲੱਗੇ ਇਹਨੂੰ।
ਕਿਆ ਹੈ?
ਹਾਂ, ਰਜਾਈ ਦੱਬਦੇ ਪੈਰਾਂ ਕੰਨੀ ਤੇ।
ਹਾਂ। ਨਹੀਂ, ਇੱਧਰ ਤੇ ਦਿੱਤੇ।
ਸੌਂ ਗਿਆ ਹੈ।
ਦੇਖਦਾ ਚਲੋ।
ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੱਲ ਭੂਆ ਆਈ ਸੀਗੀ ਤੇ ਅੱਜ ਫਿਰ
ਆ ਤਾਂ ਰੱਖ ਦਿੰਦਾ ਮੇਜਰ ਦੀ ਹੱਥਾਂ ਦੀ।
ਇਹ ਕਿਆ ਕਰਨੀ ਆ?
ਉਹਨੇ ਲਿਆਂਦੀ ਵੀ ਬੱਲੀ ਇਹ।
ਕਾਹਦੇ ਵਾਸਤੇ?
ਕਿਸੇ ਕਾਫੀ ਨੂੰ ਆੜ ਲੱਗ ਜਾਂਦੇ ਲੈਂਟਰ ਦੀ ਨਿਸ਼ਾਨੀ।
ਇਹ ਤਾਂ ਖਰਾਬ ਆ ਬੀਬੀ, ਗਲ ਗਈ ਤਾਂ।
ਅੱਛਾ, ਚੱਲ ਹੈਗੀਆਂ ਉਹ ਬਹੁਤ ਪਈਆਂ ਟਾਕੇ ਟੁੱਕੇ ਜੇ ਪਾੜਦੇ।
ਅੱਛਾ, ਸਤਿ ਸ੍ਰੀ ਅਕਾਲ ਤਾਂ ਬੋਲਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ। ਤੇ ਮੇਰੀ ਭੋਲੀ ਆ ਗਈ, ਮੈਨੂੰ ਬਹੁਤ ਚਾਅ ਹੈ ਪੁੱਤ, ਤੁਹਾਡੀ ਸਾਰਿਆਂ ਦੀ ਉਹ ਭੈਣ ਹੈ।
ਤੇ ਘਰ ਦੇ ਵਿੱਚ ਲੱਗੀਆਂ ਹੋਈਆਂ ਜੀ, ਘਰ 'ਚ ਰੌਣਕਾਂ ਲੱਗੀਆਂ ਹੋਈਆਂ ਹੈ, ਰੌਣਕਾਂ।
ਸਭ ਦੀਆਂ ਕੁੜੀਆਂ ਨੂੰ ਤੰਦਰੁਸਤੀ ਰੱਖੇ। ਹੋਰ ਰੌਣਕ।
ਤੇ ਇੱਧਰ ਆਹ ਚਰਨਜੀਤ ਨੂੰ ਕਿਆ ਕਹਿ ਦਿੱਤਾ ਹੁਣ ਕਰਨ ਨੂੰ? ਇਹ ਕਿਆ ਕਿਆ ਬਣਾਉਣਾ ਅੱਜ ਫਿਰ?
ਰੋਟੀ ਪਕਾਉਣ ਲੱਗੀ ਹੈ। ਮੂਲੀ ਵਾਲੇ ਪਰਾਂਠੇ।
ਅੱਛਾ, ਮੂਲੀਆਂ ਵਾਲੇ ਪਰੌਂਠੇ ਲੱਗੇ ਅੱਜ ਬਣਾਉਣ।
ਲੈ ਤੇ ਆ ਫੜ ਲੈ, ਕੱਦੂਕਸ ਆ ਗਿਆ।
ਚੱਕ ਦੀ।
ਆ ਰਿੱਝ ਗਿਆ
ਚੁੱਲ੍ਹੇ 'ਤੇ ਬਣਾਉਣੀ, ਗੈਸ 'ਤੇ ਬਣਾ ਲਾ। ਹਾਂ
ਖੜਨੀ ਹੋਣਾ, ਮੈਂ ਸੇਕਣਾ ਆ ਠੰਡ ਕਰਕੇ।
ਹਾਂ, ਇੱਕ ਕੰਮ ਦੋ ਕਾਜ ਹੈ, ਇੱਕ ਕੰਮ ਦੋ ਕਾਜ ਵੀ, ਸੇਕ ਵੀ ਲੈਣਾ ਤੇ ਰੋਟੀ ਪਾਣੀ ਬਣ ਜਾਣਾ ਹਨਾ। ਠੀਕ ਆ। ਤੇ ਇੱਧਰ ਮਸਾਲਾ ਜੀ ਆਪਾਂ ਨੇ ਕੁੱਟ ਲਿਆ। ਮੈਂ ਥੋੜ੍ਹਾ ਹੋ ਗਿਆ ਲੇਟ ਕਿਉਂਕਿ ਮੈਂ ਹੋਰ ਵੀ ਲੱਗਿਆ ਦਾ ਕੰਮ ਕਰਨ ਨਾਲ ਦੀ ਨਾਲ। ਕੱਦੂਕਸ ਕਰ ਲਿਆ
ਕਰਨਾ ਹੁਣ ਇੰਨਾ ਕੁ ਤੁਸੀਂ ਕਰ ਦੋ, ਮੈਂ ਇੰਨੇ ਅੰਦਰ ਦੀ ਰੋਟੀ ਪਕਾ ਦਿੰਦੀ ਹਾਂ।
ਬੀਬੀ ਕਿੱਥੇ ਗਈ? ਤੇ ਆ ਕਿਆ ਧਰਤੇ ਨਾਲ ਹੈ, ਸਮਝ ਨਹੀਂ ਲੱਗੀ। ਆਲੂ ਮੂਲੀਆਂ।
ਕਿਰਨਾ ਕਹਿੰਦੀ ਮੈਂ ਮੂਲੀ ਵਾਲੇ ਨਹੀਂ ਖਾਣੇ, ਮੈਂ ਆਲੂ ਵਾਲੇ ਖਾਣੇ। ਮੇਰੇ ਡੈਡੀ ਕਹਿੰਦੇ ਮੈਂ ਆਲੂ ਵਾਲੇ ਖਾਣੇ, ਇਹਨਾਂ ਨੂੰ ਆਲੂ ਵਾਲੇ, ਬਾਕੀ ਮੂਲੀ ਵਾਲੇ।
ਅੱਛਾ ਅੱਛਾ, ਭੈਣ ਕਹਿੰਦੀ ਹੋਣੀ ਮੈਂ ਮੂਲੀ ਵਾਲੇ ਖਾਣੇ ਆ, ਕਿਸਾ ਕਹਿੰਦੀ ਹੋਣੀ ਆ।
ਹਾਂ, ਸਾਗ ਵੀ ਤੜਕਿਆ ਹੋਇਆ ਜੀ, ਕਿਸੇ ਨੇ ਸਾਗ ਵੀ ਖਾਣਾ। ਸਾਗ ਭੈਣ ਕਹਿੰਦੀ ਸ਼ਾਮ ਨੂੰ ਖਾ ਲੂੰਗੀ, ਵੀ ਉਹ ਲੈ ਵੀ ਲੈਣਾ, ਵਿੱਚ ਤੜਕਿਆ ਹੋਇਆ ਹੈਗਾ।
ਹਾਂ, ਮੈਂ ਗਰਮੇ ਕਰਨਾ ਹੈ।
ਕੋਈ ਇੱਕ ਗੱਲ ਹੈਗਾ, ਮੈਂ ਝੂਠ ਨਹੀਂ ਬੋਲਦੀ ਹੈਗੀ ਵੀ ਇੰਨਾ ਸਵਾਦ ਸਾਗ ਬਣਾਉਂਦਾ ਚਾਚੇ ਉਹਨਾਂ ਦੇ ਖੇਤ ਦਾ।
ਸਹੀ ਗੱਲ ਆ,
ਅੱਗੇ ਤੁਸੀਂ ਲੈ ਕੇ ਆਉਣੇ, ਮੈਨੂੰ ਨਹੀਂ ਪਤਾ ਵੀ ਕਿਆ ਚੱਕਰ ਆ, ਪਰ ਇਸ ਵਾਰ ਮੈਂ ਬਣਾਇਆ ਆਪਣੇ ਹੱਥ ਨਾਲ। ਮੈਂ ਕਹਿੰਦੀ ਜਮਾ ਹੀ ਫੀਲਿੰਗ ਮੇਰੇ ਪਿੰਡ ਦੇ ਸਾਗ ਦੀ ਹੈ।
ਸਵਾਦ ਬਣਿਆ ਹੈ ਨਾ ਸਾਗ।
ਰਿੱਝਿਆ ਵੀ ਬਹੁਤ ਆ, ਮੈਂ ਅੱਗ ਦੇ ਮੂਹਰੇ ਤੋਂ ਨਹੀਂ ਉੱਠੀ ਹੈਗੀ।
ਹਾਂ,
ਲੱਕੜਾਂ ਦਾ ਵੀ ਹੈਗਾ ਕੰਮ ਹਨਾ, ਵੀ ਜਿਹੜਾ ਅੱਗ ਬਲਦੀ ਰਹਿਣੀ ਲਗਾਤਾਰ ਨਾ, ਰਿੰਨ ਹੋ ਜਾਵੇ ਫਿਰ ਉਹਦੇ ਵਰਗੀ ਰੀਸ ਨਹੀਂ। ਬਹੁਤ ਸਵਾਦ ਸਾਗ ਬਣਿਆ।
ਤੇ ਇੱਕ ਭੈਣ ਨੇ ਹੋਰ ਨਹੀਂ ਬਣਾਇਆ ਤਾਂ ਕੈਨੇਡਾ ਵਾਲੀ ਨੇ ਕੱਲ ਪਹਿਲੀ ਵਾਰ ਸਾਗ ਬਣਾਇਆ ਤੇ ਕਹਿੰਦੀ ਮੈਂ ਪਹਿਲੀ ਵਾਰ ਸਾਗ ਲੱਗਿਆ ਬਣਾਉਣ, ਪਰ ਬੜਾ ਜੰਮੀ ਬਣਿਆ।
ਹਾਂ, ਜਿੰਨਾ ਚਿਰ ਮਾਵਾਂ ਹੁੰਦੀਆਂ ਨੇ ਸਰ ਟੈਨਸ਼ਨ ਨਹੀਂ ਹੁੰਦੀ।
ਨਹੀਂ ਟੈਨਸ਼ਨ ਨਹੀਂ, ਉਹ ਕਹਿੰਦੀ ਮੈਂ ਬਣਾਇਆ ਨਹੀਂ ਕਿਤੇ,
ਹਾਂ, ਇੱਕ ਉਹ ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਆਪਣੀ ਮੰਮੀ ਨੂੰ, ਭੈਣੇ ਕੋਈ ਗੱਲ ਨਹੀਂ, ਤੇਰਾ ਸਾਗ ਬਹੁਤ ਸਵਾਦ ਬਣਿਆ, ਅਸੀਂ ਦੇਖਿਆ, ਸਾਡੇ ਤੱਕ ਪਹੁੰਚ ਗਿਆ, ਤੁਸੀਂ ਬਣਾ ਲਿਆ, ਅਸੀਂ ਪਹੁੰਚ ਗਏ।
ਸਾਡੇ ਤੱਕ ਪਹੁੰਚ ਗਿਆ।
ਮੰਮੀ ਖੁਸ਼ ਹੋ ਗਈ, ਸਾਰੇ ਖੁਸ਼ ਹੋ ਗਏ, ਬਸ ਅਸੀਂ ਵੀ ਹੈਪੀ ਹਾਂ ਸਾਰੇ ਹਨਾ।
ਹਾਂ ਬਿਲਕੁਲ, ਮਾਵਾਂ ਖੁਸ਼ ਆ ਤਾਂ ਜੱਗ ਖੁਸ਼ ਆ।
ਤੇ ਕੋਈ ਗੱਲ ਨਹੀਂ। ਹਾਂ, ਪਰ ਇੱਕ ਗੱਲ ਆ, ਮਾਂ ਨੇ ਕੋਈ ਕਮੀ ਨਹੀਂ ਕੱਢੀ ਹੋਣੀ।
ਹਾਂ।
ਜੇ ਕੋਈ ਹੋਈ ਵੀ ਹੋਣੀ ਨਾ, ਤਾਂ ਵੀ ਨਹੀਂ ਕੱਢੀ ਹੋਣੀ ਮਾਵਾਂ ਇਹੋ ਜਿਹੀਆਂ ਚੀਜ਼ ਹੁੰਦੀ।
ਮਾਵਾਂ ਇਹੋ ਜਿਹੀਆਂ ਚੀਜ਼ਾਂ ਵੀ ਹਾਂ ਵੀ ਭਾਈ ਆਹ ਕਮੀ ਹੈ ਨਹੀਂ, ਹੈ ਨਾ?
ਜੇ ਕੋਈ ਹੋਊਗੀ, ਉਹ ਮਾਂ ਨਹੀਂ ਕੱਢ ਸਕਦੀ, ਹੋਰ ਕੋਈ ਕੋਈ ਬੇਸ਼ੱਕ ਦੀ ਕੱਢ ਦੇਵੇ।
ਹਾਂ।
ਮਾਂ ਨਹੀਂ ਕਦੇ ਵੀ ਕੱਢ ਸਕਦੀ।
ਮਾਂ ਨਹੀਂ ਕਹਿ ਸਕਦੀ ਵੀ ਆਹ ਘਾਟ ਹੈ ਨਾ।
ਮਤਲਬ ਕਿ ਮਾੜਾ ਮੋਟਾ ਕਹਿ ਦੂਗੀ ਅੱਗੇ ਪਿੱਛੇ ਵੀ, ਜਿੱਦਾਂ ਅਸੀਂ ਬਗਾਨੇ ਘਰ ਜਾਣਾ, ਸੋਚ ਲੈਂਦੇ ਆ ਵੀ ਪੁੱਤ ਆਹ ਚੀਜ਼ ਮਾੜੀ ਜਿਹੀ ਐਂ ਕਰਦੀ ਬਸ ਗਾਹਾਂ ਨੂੰ, ਉਹ ਤੇਰਾ ਇੱਕ ਨੰਬਰ ਆ।
ਇੱਕ ਨੰਬਰ ਚੀਜ਼ ਆ।
ਐਂ ਉਹ ਵੀ ਮੇਰੀ ਕਰਦੀ ਸੀ, ਚੱਲ ਮੰਨ ਕੇ ਚੱਲ ਕੋਈ ਚੀਜ਼ ਮਾੜੀ ਜਿਹੀ ਨੁਕਸ ਹੈਗਾ, ਹੁਣ ਮੈਨੂੰ ਪਹਿਲਾਂ ਨਹੀਂ ਕਹਿਣਾ ਤੇ ਬਾਅਦ ਵਿੱਚ ਕਹਿਣਾ, ਚਰਨੀ ਥੋੜਾ ਜਿਹਾ ਤੂੰ ਐਂ ਕਰ ਲੈ ਬਸ, ਵੀ ਤੈਂ ਉਹ ਪੁਆਇੰਟ ਫੜਨਾ ਹੈ।
ਫੜ ਲੈਣਾ।
ਛੱਡਣਾ ਨਹੀਂ, ਜੇ ਤੂੰ ਫੜ ਕੇ ਰੱਖੂੰਗੀ ਤਾਂ ਹੋਰ ਵੀ ਵਧੀਆ ਬਣਾ ਸਕਦੀ ਹੈ।
ਪਰ ਲੇਕਿਨ ਸਾਡੀ ਭਾਈ ਦੇਖੋ ਗੱਲ ਐਦਾਂ ਸਾਡੇ ਸਾਰੇ ਪਰਿਵਾਰ ਦੀ ਵੀ ਅਸੀਂ ਖਾਣੇ ਪੀਣੇ ਦੇ ਪਿੱਛੇ ਨੁਕਸ ਕਦੇ ਕੱਢਦੇ ਹੀ ਨਹੀਂ। ਅੱਜ ਤੱਕ ਨਹੀਂ ਸੀ ਕੱਢਦੇ।
ਮੇਰੇ ਬੰਦੇ ਨੇ ਤਾਂ ਕੱਢਿਆ ਹੈਗਾ ਕਦੇ।
ਕੋਈ ਵੀ ਨਹੀਂ ਕੱਢਦਾ ਸਾਡੇ ਚੋਂ, ਜੇ ਝੂਠ ਨਾ ਬੋਲੀ, ਬੀਬੀ ਹੋ ਗਈ।
ਮੇਰਾ ਪਕਵਾਨ ਬਹੁਤ ਸਵਾਦ।
ਸਵਾਦ ਦੀ ਗੱਲ ਹੁੰਦੀ ਚਾਹੇ, ਨੁਕਸ ਅੰਨ ਦੇ ਵਿੱਚ ਕਾਹਦਾ ਕੱਢਣਾ?
ਹਾਂ।
ਨਾ, ਆਪਾਂ ਨਹੀਂ ਕੱਢ ਸਕਦੇ।
ਜਿਵੇਂ ਰੁੱਖੀ ਮਿੱਸੀ ਉਹਦੇ ਵਰਗੀ ਰੀਸ।
ਉਹਦੇ ਵਰਗੀ ਰੀਸ।
ਪਰ ਮੇਰੇ ਨਾਲ ਤੁਹਾਨੂੰ ਸੱਚੀ ਗੱਲ ਦੱਸਾਂ, ਅੱਜ ਤੱਕ ਕੋਈ ਵੀ ਰਿਸ਼ਤੇਦਾਰ ਆ, ਕੋਈ ਏਦਾਂ ਦਾ, ਕੋਈ ਓਦਾਂ ਦਾ, ਕਿਸੇ ਨੇ ਨਹੀਂ ਕਿਹਾ ਹੈਗਾ ਕੋਈ ਵਧੀਆ ਚੀਜ਼ ਨਹੀਂ। ਤੇ ਆਪਣੀ ਰੀਝ ਨਾਲ ਬਣਾਈ ਦੀ, ਚਾਹੇ ਥੋੜੀ ਚਾਹੇ ਜ਼ਿਆਦਾ, ਵੀ ਰੀਝ ਨਾਲ ਬਣਾਈ ਦੀ, ਵੀ ਲੱਗ ਜਾਵੇ ਸਾਡੀ, ਵੇਸਟ ਨਾ ਹੋਵੇ ਬਸ।
ਵੇਸਟ ਨਾ ਹੋਵੇ। ਤੇ ਹੁਣ ਆ ਗਿਆ ਆਲੂ।
ਆਲੂ ਬਣ ਗਏ।
ਬਣ ਗਏ?
ਹੱਥ ਲਾ ਕੇ ਇੱਕ ਵਾਰ ਚੈੱਕ ਕਰਿਓ।
ਹਾਂ, ਮੈਂ ਵਿੱਚ ਪਾ ਲਵਾਂ ਹੱਥ?
ਨਹੀਂ, ਨਹੀਂ, ਆਹ
ਹਾਂ, ਅੱਛਾ। ਛੋਟਾ ਜਿਹਾ ਕੋਈ ਆਲੂ ਕੱਢਣ ਵਾਲੇ ਅੰਗਦ ਨੂੰ ਦੇ ਹੋ ਜਵੇ।
ਦੇਖਿਓ।
ਐਦਾਂ ਨਹੀਂ ਪਤਾ ਲੱਗਣਾ। ਬਣ ਗਏ।
ਜ਼ਿਆਦਾ ਨਹੀਂ ਪਕਾਉਣੇ ਹੈਗੇ ਮਤਲਬ ਮੈਂ।
ਬਣ ਗਏ, ਬਣ ਗਏ ਹਨ, ਓਕੇ ਆ ਕੰਮ ਇਹ।
ਪਾਣੀ ਕੱਢਣਾ ਪੈਣਾ ਇਹ ਚੋਂ।
ਹਾਂ, ਪਾਣੀ ਕੱਢ ਦੇ। ਆ ਅੰਗਦ ਨੂੰ ਜ਼ਰੂਰ ਦੇ ਦੀਂ ਥੋੜਾ ਜਿਹਾ।
ਹਾਂ, ਦੇ ਦਿਓ। ਪਰ ਦਹੀਂ ਨਾ ਦਿਓ ਹੁਣ, ਗਲਾ ਫੜ।
ਨਾ ਨਾ, ਕੱਲਾ ਤਾਂ ਉਹ ਦੇ ਦੇ। ਤੇ ਇੱਧਰ ਚਾਹ ਲੱਗੇ ਆ ਜੀ ਪੀਣ, ਆ ਜਾਓ ਜੀ, ਇਹਨੇ ਚਾਹ ਪੀਣੀ ਆ। ਤੇ ਮਿਲਦੇ ਆ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੇ ਆ ਜੀ। ਤੇ ਬਾਹਰ ਅੱਗ ਤਕਰੀਬਨ ਸਾਡੀ ਜਿਹੜੀ ਬਲ ਚੁੱਕੀ ਆ ਤੇ ਬਸ ਹੁਣ ਪਰੌਂਠਿਆਂ ਦੀ ਤਿਆਰੀ ਆ। ਆ ਜਾਓ ਮੇਰੇ ਵੀਰ ਭੈਣ ਭਰਾ ਜਿਹਨੇ ਖਾਣੇ ਆ ਪਰੌਂਠੇ, ਤੇ ਬਣਾਵਾਂਗੇ ਆਪਾਂ ਬਾਅਦ ਦੇ ਵਿੱਚ ਵੀਡੀਓ, ਤੇ ਪਹਿਲਾਂ ਤਿਆਰੀ ਕਰ ਲਈਏ, ਹਨਾ?
ਚਾਹ ਪਿਲਾ ਦਿਓ ਅਮਲੀ ਨੂੰ।
ਹਾਂ, ਅਮਲੀ ਨੂੰ ਪਹਿਲਾਂ ਚਾਹ ਪਿਲਾ ਦਿਓ, ਤਿਆਰੀ ਹੋ ਜਾਵੇ ਜੀ, ਫਿਰ ਤੁਹਾਨੂੰ ਮਿਲਦੇ ਆਪਾਂ।
ਵਿਆਹ ਵਾਲੀ ਫੀਲਿੰਗ ਨਹੀਂ ਆਉਂਦੀ, ਜਿੱਦਾਂ ਕਹਿੰਦੇ ਨੇ ਵੀ ਭਾਈ ਕੜਾਹੀ ਚੜ੍ਹਾਤੀ, ਲਾਗੀ ਆ ਗਿਆ ਜਾਂ ਹੋਰ ਭੈਣ ਭਾਈ ਆ ਗਏ, ਭਾਈ ਪਹਿਲਾਂ ਸਭ ਤੋਂ ਪਹਿਲਾਂ ਆਉਂਦੇ ਸਾਰ ਅੰਦਰ ਪੈਰ ਰੱਖਣ ਪਹਿਲਾਂ ਪਤਾ ਕਿਆ ਕਹਿਣਾ? ਚਾਹੇ ਕੋਈ ਮੇਰਾ ਲਾਗੀ ਭੈਣ ਭਾਈ ਹੋਵੇ, ਚਾਹੇ ਕੋਈ ਰਿਸ਼ਤੇਦਾਰ ਹੋਵੇ, ਪਹਿਲਾਂ ਭਾਈ ਕੜੀ ਦੀ ਚਾਹ ਪਿਲਾਓ।
ਫੇਰ ਕੰਮ ਵੇਖਾਂਗੇ।
ਉਹ ਵੀ ਆਹੀ ਕਹੂਗਾ।
ਹਾਂ।
ਪਹਿਲਾਂ ਕੜੀ ਦੀ ਚਾਹ ਹੁੰਦੀ।
ਫੇਰ ਦੇਖਾਂਗੇ, ਹਨਾ? ਚਲੋ।
ਮੈਨੂੰ ਕਹਿਣਾ ਕਰੋ ਪਹਿਲਾਂ, ਬਾਅਦ ਚ।
ਹਾਂ, ਬਾਅਦ ਚ ਦੇਖਾਂ, ਫੇਰ ਮੈਂ ਤੁਹਾਨੂੰ ਕਰੂੰਗਾ, ਹੈਂ। ਚਲੋ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ।
ਅਸੀਂ ਡੋਲੂ ਚ ਲਿਆਂਦਾ ਸੀ।
ਆ ਲਿਆਂਦਾ ਹੀ ਆਹ।
ਤੇ ਇਹ ਇੱਕ ਤੁਹਾਨੂੰ ਗੱਲ ਦੱਸਾਂ, ਮੇਰੀਆਂ ਦੋਨੇ ਮੰਮੀਆਂ ਨੇ ਵੀ ਆਇਆ ਨਾ ਮੈਨੂੰ ਫਸਟ, ਮਤਲਬ ਇੱਕ ਨੰਬਰ ਕਿਹਾ ਵੀ ਬਣਿਆ ਹੋਇਆ। ਮੇਰੇ ਘਰ ਵਾਲੇ ਨੇ, ਹੁਣ ਭੈਣ ਰਹਿ ਗਈ ਹੈ ਨਾ, ਉਹ ਦੱਸੂਗੀ।
ਉਹ ਨਹੀਂ ਕਹਿ ਸਕਦੀ, ਉਹ ਕਹਿ ਨਹੀਂ ਸਕਦੀ।
ਕਹਿ ਨਹੀਂ ਸਕਦੇ, ਪੁੱਛਣਾ ਤਾਂ ਹੈਗਾ ਹੀ ਆ।
ਹਾਂ।
ਮੈਨੂੰ ਆਪਣੇ ਪਰ ਮਾਣ ਆ ਨਾ ਬਸ।
ਪਰ ਇੱਕ ਗੱਲ ਹੈਗੀ ਵੀ ਕੋਈ ਨਾ ਕੋਈ ਕਮੀ ਪੇਸ਼ੀ ਹੋ ਸਕਦੀ, ਮੇਰੇ ਤੋਂ ਵੀ ਵਧੀਆ ਬਣਾ ਸਕਦੇ, ਕਿਉਂਕਿ ਹੁਣ ਬਾਹਰ ਰਹਿਣ ਦਾ ਔਰ ਬਣਾਉਣ ਦਾ ਫਰਕ ਵੀ ਹੋ ਸਕਦਾ।
ਨਹੀਂ ਚਾਚੀ, ਪਤਾ ਕਿਆ ਚੱਕਰ ਆ, ਬਾਹਰ ਟਾਈਮ ਘੱਟ ਹੁੰਦਾ ਹੈ।
ਹਾਂ।
ਭੱਜ ਦੌੜ ਨਿਆਣਿਆਂ ਦੀ ਹੈ ਨਾ, ਕੰਮ ਕਾਰ ਘਰ ਦੇ ਮੁੱਕਦੇ ਹੀ ਨਹੀਂ, ਹਨਾ?
ਸੁਖਵੀਰ ਕੌਰ ਨੂੰ ਵੀ ਬਹੁਤ ਪਸੰਦ ਆਉਂਦੀ ਮੇਰੀ ਦਾਲ ਸਬਜ਼ੀ, ਸੰਦੀਪ ਨੂੰ ਵੀ।
ਹਾਂ, ਇਹ ਗੱਲ ਹੈ।
ਗੋਬਰ ਵਾਲੀ ਭੈਣ ਨੇ ਖਾਧੀ ਨਹੀਂ ਕਦੇ।
ਉਹ ਕਿਆ ਕਹਿੰਦੀ ਆ, ਹੋਰ ਬਥੇਰੀਆਂ ਭੈਣਾਂ ਸਾਡੀਆਂ ਜਿਨ੍ਹਾਂ ਨੇ ਹਾਲੇ ਖਾ ਕੇ ਦੇਖਣੀਆਂ ਚਰਨਜੀਤ ਦੇ ਹੱਥ ਦੀ ਦਾਲ ਸਬਜ਼ੀ। ਇਹਦੇ ਨਾਲ ਅੱਛਾ, ਇਹ ਸੱਚ ਘਰੇਟ ਹੋਣਾ ਹੈ ਨਾ ਪਹਿਲਾਂ।
ਘਰੇਟ ਕੇ ਧੋ ਲਵਾਂ ਪਹਿਲਾਂ, ਫੇਰ ਕਰੂੰਗੀ।
ਠੀਕ ਹੈ, ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ।
ਘਰੇਟ ਕੇ ਰੱਖਦਾ ਨਾ, ਆ ਜਾਓ ਤੁਸੀਂ ਫਟਾਫਟ।
ਤੇ ਭੈਣ ਦੀ ਜਿਹੜੀ ਡਿਮਾਂਡ ਤੀ ਵੀ ਤੁਸੀਂ ਭਾਈ ਬਾਥਰੂਮ ਆ ਜਿਹੜਾ ਵੀ ਉਹ ਅੰਦਰ ਜ਼ਰੂਰ ਬਣਾਓ, ਤੇ ਉਹ ਬਣਾਇਆ ਹੈ ਤੇ ਹੁਣ ਚੱਲੀਏ ਪਾਸ ਕਰਨ ਵਾਸਤੇ।
ਵਧੀਆ ਹੋ ਗਿਆ ਬਾਹਰ ਜੀ।
ਨਿੱਘ ਬਹੁਤ ਆ ਉਰੇ।
ਉਹ ਨਹੀਂ, ਬਹੁਤ ਖੁੱਲਾ ਹੈ।
ਕਿੰਨਾ ਖੁੱਲਾ।
ਚਰਨਜੀਤ ਕਹਿੰਦੀ ਨਿੱਘ ਬਹੁਤ ਆ, ਫੇਰ ਤੂੰ ਉੱਥੇ ਕਾਹਨੂੰ ਪਈ ਤੀ, ਇੱਥੇ ਹੀ ਪੈ ਜਾਂਦੀ।
ਬਾਹਰ ਆਪਾਂ ਨੂੰ ਠੰਡ ਲੱਗਦੀ ਨਾ, ਉਹ ਚੀਜ਼ ਨਿੱਘੀ ਅੰਦਰ। ਹਾਂ। ਇਹ ਗੱਲ ਕਹਿੰਦੀ ਆ। ਪੈਣ ਨੂੰ ਵੀ ਕਿਆ ਵਿਗਾੜਾ, ਮੰਜਾ ਹੀ ਡਾਹੁਣਾ ਇੱਥੇ। ਹਾਂ। ਅੱਗੇ ਇਹੋ ਜਿਹੇ ਸਮੇਂ ਵਿੱਚ ਪਹਿਲੇ ਵੀ ਐਵੇਂ ਕਰਦੇ ਸੀ, ਜਿੱਥੇ ਦੇਖਿਆ ਉੱਥੇ ਹੀ ਮੰਜਾ ਡਾਹ ਕੇ ਪੈ ਜਾਂਦੇ ਸੀ, ਕਮਰੇ ਕੁਮਰੇ ਥੋੜੀ ਦੇ ਦੇਖੇ।
ਤੇ ਉਹ ਕੀ ਛੱਡਿਆ ਉੱਪਰ?
ਉਹ ਅਚਰੇ ਨੇ ਬੋਰਡ ਖੋਲਤਾ ਤਾ, ਉਹ ਤਾਰ ਪਾਈ ਤੀ, ਉਹ ਬੋਰਡ ਨਹੀਂ ਲਾਇਆ ਉਹਨੇ ਮੁੜ ਕੇ।
ਵਧੀਆ ਹੋ ਗਿਆ। ਤੇ ਮਹਾਂ ਜੀ, ਆਹ ਕਾਹਤੇ ਨਹੀਂ ਚੰਗੀ ਤਰ੍ਹਾਂ ਕਵਰ ਕਰਦੇ ਇਹ?
ਇਹ ਏਦਾਂ ਹੀ ਰਹਿਣਾ ਭੈਣੇ, ਬਾਹਰ ਰਹਿਣੀ ਆ ਨਾ ਫਿਰ ਇਹ।
ਅੱਛਾ।
ਟੂਟੀਆਂ ਲੰਬੇ ਪੈਪ ਪਾਏ ਹੋਏ ਆ, ਫਾਇਦਾ ਇਹਨਾਂ ਦਾ, ਲੰਬਿਆਂ ਦਾ।
ਹਾਂ, ਹਾਂ। ਠੀਕ ਹੈ, ਠੀਕ।
ਹਾਂ, ਗੀਜ਼ਰ ਵਾਲੀ ਹੈ ਪਹਿਲੀ।
ਆਪਣੇ ਕਵਰ ਕਰਦੇ ਉੱਥੇ ਹੀ?
ਹਾਂ।
ਥੋੜੇ ਅੰਦਰ ਹੋਣਾ ਨਾ ਉਹ, ਫਿਰ ਛੋਟੇ ਪੈਪ ਪਾ ਕੇ, ਹੈ ਨਾ?
ਹਾਂ।
ਹਾਂ, ਫਿਰ ਪੈਪ ਲੰਬੇ ਆ।
ਮੁਰਛਣਾ ਜੇ ਪੈ ਜਾਂਦੀਆਂ ਨੇ ਤਾਂ ਕਰਕੇ।
ਨਹੀਂ, ਕਿ ਟੂਟੀਆਂ ਤਾਂ ਬਾਹਰ ਹੀ ਹੁੰਦੀਆਂ, ਮੇਰਾ ਕਹਿਣ ਦਾ ਮਤਲਬ ਵੀ ਆਹ ਚੀਜ਼ ਨਹੀਂ ਜਿਹੜੀ
ਆਹ ਜ਼ਿਆਦਾ ਬਾਹਰ ਨੂੰ ਕਰੀ ਹੋਈ ਅਸੀਂ।
ਬਾਹਰ ਨੂੰ ਨਹੀਂ, ਆਹ ਇੱਥੇ ਕਾਹਤੇ ਨਹੀਂ ਲਾਉਂਦੇ ਵੀ ਉਹ ਇੰਨੀ ਕੁ ਜਗ੍ਹਾ 'ਚ ਵੀ?
ਉਹ ਤਾਂ ਭੈਣੇ ਵੱਢ ਕੇ ਚੂੜੀ ਵੀ ਚੜ੍ਹ ਜੂਗੀ, ਪੈਪ ਲੰਬੇ ਤੇ।
ਅੱਛਾ।
ਪਹਿਲੇ ਪੁਰਾਣੇ ਪੈਪ ਪਾਏ ਹੋਏ ਆ।
ਹਾਂ।
ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਟਾਈਮ ਕਿਹੋ ਜਿਹਾ ਹੁੰਦਾ ਤਾ ਕੰਮ ਦਾ। ਘੱਟੋ ਘੱਟ 20 ਸਾਲ ਤਾਂ ਹੋ ਗਏ ਇਹਨੂੰ ਇੱਕਣ ਪਾਇਆਂ ਨੂੰ ਪੈਪਾਂ ਨੂੰ।
ਵਧੀਆ ਹੋ ਗਿਆ ਬਾਥਰੂਮ।
ਇੱਧਰ ਰੱਖਤਾ ਤਾ ਇਨਵਰਟਰ ਚੱਕ ਕੇ, ਪਹਿਲਾਂ ਇੱਧਰ ਰੱਖਿਆ ਹੋਇਆ ਤਾ। ਅੱਛਾ। ਇੱਥੇ ਹੀ, ਫਿਰ ਇੱਥੇ ਰੱਖਤਾ ਇਨਵਰਟਰ ਉਰੇ।
ਵਧੀਆ। ਚਲੋ, ਵਧੀਆ ਹੋ ਗਿਆ।
ਪਾਸ ਆ?
ਬਹੁਤ ਵਧੀਆ ਪਾਸ ਆ।
ਲਓ ਵੀ ਪਾਸ ਕਰਤਾ ਭੋਲੀ ਭੈਣ ਨੇ ਬਾਥਰੂਮ ਤੇ ਚਰਨਜੀਤ ਦਾ ਬਣ ਗਿਆ ਕਮਰਾ। ਹਾਂ।
ਮੰਨ ਕੇ ਚੱਲ ਕਦੇ ਨਿਆਣਿਆਂ ਦੇ ਵਿਆਹ ਹੋਣੇ ਆ, ਪਤਾ ਨਹੀਂ ਬਾਥਰੂਮ 'ਚ ਹੀ ਸੌਣਾ ਪੈਣਾ ਆਪਾਂ ਨੂੰ।
ਇਹ ਗੱਲਾਂ ਭੁਲੇਖੇ ਆ।
ਰਿਸ਼ਤੇਦਾਰਾਂ ਨੂੰ ਕਮਰੇ ਚਾਹੀਦੇ ਨੇ।
ਹਾਂ, ਇਹ ਗੱਲ ਹੈਗੀ ਹੈ ਵੀ ਭਾਈ ਜਦ ਨਿਆਣਿਆਂ ਦਾ ਵਿਆਹ ਸ਼ਾਦੀ ਹੋਊਗਾ, ਇਕੱਠ ਹੋ ਜਾਣਾ ਜ਼ਿਆਦਾ, ਕਿਆ ਪਤਾ ਮਨਿੰਦਰ ਦੇ ਡੈਡੀ ਪਰ ਬਾਥਰੂਮ 'ਚ ਸੌਣਾ ਪੈਣਾ।
ਤਾਂ ਮੈਂ ਕੱਲ ਨੂੰ ਟਾਈਮ ਕੱਟਣਾ ਫਿਰ।
ਉਹ ਨਹੀਂ, ਵਧੀਆ।
ਮੇਰੇ ਵਾਲੇ ਕਮਰੇ ਨਾਲ ਦਾ ਕਮਰਾ ਮਿਲਦਾ ਟਾਈਲਾਂ ਵਾਲਾ।
ਲਾ ਕੇ ਨਹਾ ਲੈਂਦੀ ਮੈਂ ਤਾਂ।
ਹਾਂ, ਵਧੀਆ ਲੱਗਦਾ।
ਅੰਦਰ ਠੰਡ ਨਹੀਂ ਲੱਗਦੀ ਹੈਗਾ।
ਲੈ ਹੁਣ ਦੱਸੋ, ਹੁਣ ਦੱਸੋ ਤੁਸੀਂ ਮੰਮੀ ਨੂੰ।
ਨਹੀਂ, ਠੰਡ ਨਹੀਂ ਲੱਗਦੀ
ਅੰਦਰ। ਨਿੱਘ ਆ, ਮੈਨੂੰ ਪਤਾ ਹੈ।
ਫਿਰ ਮੈਨੂੰ ਜੇ
ਹਨੇਰਾ ਹੋਏ ਨਾ, ਮੈਨੂੰ ਕੋਈ ਠੰਡ ਨਹੀਂ।
ਰਾਤ ਤਾਂ ਸਾਨੂੰ ਠੰਡ ਬਹੁਤ ਲੱਗੀ ਹੈ ਬਾਈ, ਜੇ ਮੈਨੂੰ ਪਤਾ ਹੁੰਦਾ ਵੀ ਨਿੱਘਾ, ਅਸੀਂ ਅੰਦਰ ਹੀ ਨਾ ਸੌਂ ਜਾਂਦੇ, ਉੱਥੇ ਹੀ ਡਾਹ ਲੈਣਾ ਤਾ ਮੰਜਾ।
ਜਦ ਆਪਾਂ ਉੱਥੇ ਵੀ ਉਹਦਾ ਨਿੱਘਾ, ਜਦ ਆਪਾਂ ਬਾਹਰ ਨਿਕਲੇ ਠੰਡ ਲੱਗਦੀ।
ਐ ਟੁੱਟੀਆਂ ਇੱਧਰ ਭਾਜੀ, ਇੱਧਰ ਨਹੀਂ ਦੇ ਗਿਆ।
ਹਾਂ, ਇੱਧਰ ਵੀ ਲਾਈਆਂ।
ਇੱਧਰ ਨੂੰ ਆਉਂਦੇ ਨਾ ਫਿਰ ਹਵਾ ਲੱਗਦੀ ਹੈ। ਦੇਖੀ ਦੇਖਦਾ ਵੀ ਕਿਆ ਦੇਖਦੇ ਵੀ ਇਹਨੂੰ ਪਤਾ ਹੀ ਲੱਗਦਾ।
ਆ ਵੀ ਵਧੀਆ ਹੋ ਗਿਆ।
ਹਾਂ।
ਆਹੋ।
ਅੱਛਾ ਨਾ ਕਹਿੰਦਾ ਚੋ ਵੀ ਪੂਰੀ ਕਰ ਲਈ ਰਸੋਈ, ਮੈਂ ਕਿਹਾ ਹੁਣ ਤਾਂ ਕਰਨਾ।
ਆਹੋ, ਫਿਰ ਉਹਨੇ ਜਦ ਤੁਹਾਡਾ ਸਿੰਕ ਸੁੰਕ ਬਣਨਾ ਏ।
ਹਾਂ।
ਸਲੇਬ ਪੈ ਜਾਣੀ।
ਹਾਂ, ਉਹਦੇ ਤੇ ਵੀ ਐ ਸਾਹਮਣੇ ਦਿਖਦਾ।
ਹਾਂ।
ਚੇ ਆ ਦੇਖ, ਆ ਪੈਪ ਇੱਥੇ ਪਵਾਤਾ ਤਾ ਪਾਣੀ ਵਾਲਾ, ਇਹਦੇ ਥੱਲੇ ਪਿਆ ਆ।
ਹਾਂ।
ਸਾਰਾ ਪਾਣੀ ਬਾਹਰ ਜਾਊਗਾ। ਮੂਹਰੇ ਗੀਜ਼ਰ ਵਾਲੀ ਆ, ਬਾਕੀ ਦੂਈਆਂ ਪਾਣੀ ਵਾਲੀਆਂ ਟੂਟੀਆਂ। ਜਦ ਵੀ ਇਹ ਚਲਾਉਣੀਆਂ ਚੱਲਦਾ ਪਾਣੀ ਆਉਂਦਾ ਇਹਨਾਂ 'ਚ।
ਹੂੰ ਹੂੰ।
ਆ ਆਹ ਕੰਮ ਆਉਣਾ ਇਹਦਾ ਗੀਜ਼ਰ
ਜਿੱਕਣ ਮਰਜ਼ੀ ਚਲਾ ਲਾ।
ਆਹੋ, ਇੱਥੇ ਸਲੇਬ ਬਣਾਉਂਗੇ ਨਾ
ਵਾਲੀ।
ਹਾਂ, ਸਲੇਬ ਬਣਾ ਕੇ ਸ਼ੈਂਕ ਲਵਾ ਕੇ ਜਿੱਕਣ ਮਰਜ਼ੀ ਬਾਹਰ ਨੂੰ ਪਾਣੀ ਕੱਢ ਲਾ ਇਹਦਾ।
ਉਹ ਸ਼ੈਂਕ ਲੱਗਣਗੇ। ਇਹ ABCD ਉੱਠ ਕਹਿੰਦੀ ਹਾਂ।
ਭਾਂਡੇ ਭੁੰਡੇ ਅੰਦਰੇ ਧੋਣ ਨੂੰ।
ਸੁਣਦੇ ਦੇਖੀ।
ਹਾਂ,
ਭਾਂਡੇ ਅੰਦਰ ਧੋ ਸਕਦੇ ਆ।
ਚੋਰ
ਅੰਦਰ ਧੋ ਸਕਦੇ ਆ।
ਮੈਂ ਅੰਦਰੇ ਕਾ ਟਾਪਾ ਲਾ ਕੇ
ਦੇਖਿਓ,
ਹਾਂ।
ਟੁੱਟੀ ਚਲਾ ਕੇ ਭਾਂਡੇ ਧੋ ਕੇ
ਸੁਣਦੇ।
ਕਿੱਥੇ?
ਪਈ ਜਿਹੜੇ ਰੱਖੇ ਕੱਲ।
ਅੱਛਾ ਅੱਛਾ ਅੱਛਾ।
ਪਾਪਾ, ਪਾਪਾ, ਮਨਿੰਦਰ ਆ ਗਿਆ ਕਹਿੰਦਾ।
ਹਾਂ, ਕਿਆ ਕਹਿਣਾ ਹੈ?
ਆ ਦੇ ਮਨਿੰਦਰ, ਮਨਿੰਦਰ ਆ ਗਿਆ, ਮਨਿੰਦਰ ਆ ਗਿਆ।
ਕੌਣ ਹੈ? ਕੌਣ ਆ? ਕੌਣ ਹੈ? ਹੈ ਮਿੰਦੂ ਆ ਗਿਆ।
ਦੇਖੀ ਤੈਨੂੰ ਦੱਸ, ਪਾਰ ਕਰ ਲੈ ਪਹਿਲਾਂ, ਪਾਰ ਕਰ ਪਹਿਲਾਂ, ਪਾਰ ਕਰ ਵੀਰੇ ਨੂੰ। ਕਹਿੰਦਾ ਪਾਰ ਲੈ।
ਵਾਹ ਵਾਹ, ਪਾਰ ਕਰ ਲੈ, ਕਰ ਪਾਰ ਕਰ ਲੈ ਕਹਿੰਦਾ। ਆ ਜਾ।
ਮੈਨੂੰ ਦੱਸਦਾ ਵੀ ਮਨਿੰਦਰ ਉੱਠ ਕੇ ਆ ਗਿਆ।
ਨਹੀਂ ਨੀਂਦ ਉਹ ਹੈ।
ਤੂੰ ਗੇਰ ਨਾ ਦਈ, ਮੈਨੂੰ ਆ ਗੱਲ ਤੇ ਡਰ ਲੱਗਦਾ ਹੁੰਦਾ ਵੀ ਕਿਤੇ ਗੇਰ ਨਾ ਦਈ ਇਹਨੂੰ।
ਨਹੀਂ, ਉਹ ਵੀ ਗੋਦੀ ਵਿੱਚ ਗਈ।
ਚੰਗਾ ਉੱਪਰ ਚੜਾ ਤੇ ਸਾਰੇ ਦਾ। ਹਾਂ, ਕਿਹਦਾ ਵੀਰ ਆ ਗਿਆ? ਕਿਹਦਾ?
ਕੌਣ ਆ ਗਿਆ? ਕੌਣ ਆਏ? ਆਈ ਅੰਗਦ,
ਕੌਣ ਆ? ਕਿਹਦਾ?
ਕੌਣ ਆ?
ਤੇਰਾ। ਤਾਂ ਹੀ ਜੱਦਾ ਦੇਖਦਾ ਵੀ ਮਨਿੰਦਰ ਉੱਠੇ।
ਚਲੋ ਤੇ ਚਲੋ, ਬਾਕੀ ਹੁਣ ਠੀਕ ਆ।
ਨਹੀਂ, ਤੈਨੂੰ ਵੀ ਧੀਏ ਸੱਚੀ ਹੈ।
ਤੇ ਭੈਣ ਨਾਲ ਰੋਟੀ ਪਾਣੀ ਦਾ ਹੁਣ
ਆਹੋ।
ਇਹਦਾ ਇਹਦਾ ਵੀ ਜਾਣ।
ਸਾਗ ਖਾਣਗੇ, ਸਾਗ ਲਿਆਂਦਾ ਪਿਆ, ਸਾਗ ਖਾਣਾ, ਸਾਗ ਮੂਲੀਆਂ ਵੀ ਲਿਆਂਦੇ, ਮੂਲੀਆਂ ਵਾਲੇ ਪਰੌਂਠੇ ਤਾਂ ਉਹ।
ਹਾਂ।
ਓਏ ਸੁਣ ਲੈ ਮਨਿੰਦਰ, ਸੁਣ ਲੈ ਕਿਆ ਕਹਿੰਦਾ ਵੀਰੇ। ਓ ਵੀਰੇ ਸੁਣ ਲੈ, ਤੈਨੂੰ ਸੁਣਦਾ ਨਹੀਂ।
ਦੇਖ ਲੈ ਕਿਆ ਕਰਦਾ।
ਪਿਆਰ ਵੀ ਆਉਂਦਾ ਬਹੁਤ, ਪਰ ਮੂੰਹ ਨਾ ਲਾਈ, ਬਸ ਪਿਆਰ ਬਥੇਰਾ ਆਉਂਦਾ।
ਅੱਛਾ।
ਮਨਿੰਦਰ ਦਾ ਵੀ ਹੁਣ ਇੱਕ ਕੇਕ ਕਟਾ ਦੇਣਾ।
ਭੈਣ ਦੀ ਵੀ ਪੁੱਛ, ਭੈਣ ਕਿਆ ਕਹਿੰਦੀ ਆ।
ਕਿਆ ਕਹਿੰਦੇ? ਕਿਆ ਕਹਿੰਦੇ?
ਰੋਟੀ ਪਾਣੀ ਦੀ ਗੱਲ ਕਰਦੇ ਆ ਵੀ।
ਉਹ ਤਾਂ ਅਸੀਂ ਕਰ ਲਿਆ ਵੀ ਮੂਲੀ ਵਾਲੀ ਬਣਾ ਲੂੰਗੇ ਹੁਣ ਪਰੌਂਠੇ।
ਮੂਲੇ ਵਾਲੇ ਪਰੌਂਠੇ ਖਾਣੇ ਆ?
ਹਾਂ, ਮੈਂ ਕਿਹਾ ਇਹਦਾ ਵੀ ਕੇਕ ਹੁਣ ਭੈਣ ਦੇ ਹੁੰਦੇ ਹੁੰਦੇ ਕਟਾ ਦੇਣਾ, ਜਨਮ ਦਿਨ ਦਾ ਕੇਕ।
ਚਲੋ। ਕਿਆ? ਅੱਛਾ, ਜਨਮ ਦਿਨ ਦਾ ਕਟੇ, ਹਾਂ, ਅੱਛਾ।
ਹਾਂ, ਫਿਰ ਮਨਿੰਦਰ ਮਿਸ ਕਰਦਾ ਹੁੰਦਾ ਬਾਅਦ ਵਿੱਚ ਕੀਤਾ ਭੈਣ ਨੇ।
ਵੀ ਦੋ ਕੇਕ ਲਿਆ ਕੇ ਕਟਾ ਦੀ ਇਹ।
ਹਾਂ,
ਹੈ।
ਇਹ ਕੀ ਕਰਨਾ?
ਲੋਹੜੀ ਮਨਾਉਂਗੇ ਇਕੱਠਿਆਂ ਦੀ ਭਾਈ, ਪਹਿਲਾਂ ਮਨਾਉਣੀ ਮਨਿੰਦਰ।
ਇਹਨੂੰ ਕਹਿੰਦਾ ਵੀ ਆ ਜਾ ਉਰੇ ਨੂੰ।
ਮਨਿੰਦਰ ਦੀ ਵੀ ਨਹੀਂ ਆਪਾਂ ਨੇ ਬਣਾਈ।
ਉਹ ਤਾਂ ਫਿਰ ਤੁਸੀਂ ਇਕੱਠੇ ਨਹੀਂ ਕਰ ਸਕਦੇ।
ਹਾਂ, ਨਹੀਂ, ਹੁਣ ਆਪਾਂ ਮਨਿੰਦਰ ਦੀ ਬਣਾਉਣੀ ਹੈ ਪਹਿਲਾਂ ਹੀ, ਇਹਦੀ ਨਹੀਂ ਬਣਾਉਣੀ ਹੈਗੀ।
ਅੱਛਾ। ਹਾਂ।
ਪਹਿਲਾਂ ਮਨਿੰਦਰ ਆਇਆ ਸੀ।
ਅੱਛਾ ਅੱਛਾ।
ਹਾਂ, ਮਨਿੰਦਰ ਨਾਲ ਵਾਅਦਾ ਕਰਿਆ ਹੋਇਆ।
ਹਾਂ, ਇਸੀ
ਨਹੀਂ ਨਹੀਂ, ਅੱਧੀ ਅੰਗਦ ਦੀ ਲੋਹੜੀ, ਅੱਧੀ
ਹਾਂ,
ਹਾਂ
ਚੱਲ ਠੀਕ, ਠੀਕ ਆ,
ਮੇਰੀ।
ਹਾਂ, ਬਹੁਤ ਸਿਆਣਾ।
ਠੀਕ ਬਰਾਬਰ ਆ।
ਬਰਾਬਰ ਬਰਾਬਰ।
ਕਹਿੰਦਾ ਮੇਰੀ ਲੋਹੜੀ
ਹਾਂ, ਬਰਾਬਰ।
ਆ, ਪਤਾ ਨੀ ਕਿਹੜੀ ਭਾਸ਼ਾ ਬੋਲੀ ਜਾਂਦਾ ਵੀ।
ਅੱਛਾ।
ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ 'ਚ। ਜਦ ਤੱਕ ਤੁਹਾਨੂੰ ਪ੍ਰਮਾਤਮਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।